ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਜੁੜੀ ਅੱਜ ਕਿਸਾਨਾਂ ਦੇ ਨਾਲ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਰੀਬ 11 ਮਹੀਨੇ ਹੋ ਗਏ ਕਿਸਾਨਾਂ ਨੂੰ ਜਿਹੜਾ ਸੰਘਰਸ਼ ਲੜਦਿਆਂ ਨੂੰ, ਜਿਹੜਾ ਕਿ ਟਿੱਕਰੀ ਬਾਰਡਰ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ ਕਿਸਾਨ, ਤੇ ਸੰਭੂ ਮੋਰਚੇ ਤੇ ਵੀ ਜਿਹੜਾ ਵੱਡਾ ਮੋਰਚਾ ਲੱਗਿਆ ਹੋਇਆਗਾ। ਪਿਛਲੇ ਦਿਨੇ ਜਦੋਂ ਕਿਸਾਨ 101 ਦਾ ਜਥਾ ਜਦੋਂ ਅੱਗੇ ਜਾਣ ਲੱਗਿਆ, ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਨੇ ਜਿਹੜਾ ਜਥਾ ਤਿਆਰ ਕਰਕੇ ਭੇਜਿਆ, ਤਾਂ ਪੁਲਿਸ ਨੇ ਜਿਹੜਾ ਉੱਥੇ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਮਾਰ-ਮਾਰ ਕੇ ਉਹਨਾਂ ਨੂੰ ਵਾਪਸ ਮੋੜ ਦਿੱਤਾ। ਕਹਿੰਦੇ ਇੱਕ ਨੌਜਵਾਨ ਜਿਹੜਾ ਉੱਥੇ ਉੱਪਰ ਚੜ੍ਹ ਗਿਆ ਸੀ, ਜਿੱਥੇ ਕਿ ਪੁਲਿਸ ਗੋਲੇ ਦਾਗ ਰਹੀ ਸੀ, ਤਾਂ ਉਹਦੀ ਅੱਖਾਂ ਦੇ ਵਿੱਚ ਮਿਰਚਾਂ ਪਾਈਆਂ ਗਈਆਂ ਤੇ ਉਸ ਨੂੰ ਵੀ ਜਿਹੜਾ ਥੱਲੇ ਫਿਰ ਮਜਬੂਰ ਕਰਕੇ ਜਿਹੜਾ ਉਤਾਰਿਆ। ਤੇ ਇਸ ਦੇ ਨਾਲ ਹੁਣ ਇੱਕ ਵੱਡੀ ਖਬਰ, ਜਗਜੀਤ ਸਿੰਘ ਡੱਲੇਵਾਲ ਕਿਸਾਨ ਆਗੂ ਨੇ ਜਿਹੜੇ ਮੂਹਰਲੀ ਕਤਾਰ ਦੇ ਵਿੱਚ, ਉਹਨਾਂ ਦੀ ਸਿਹਤ ਨਾਲ ਜੁੜੀ ਹੋਈ ਖਬਰ ਆ, ਬਹੁਤ ਹੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਪਰਮਾਤਮਾ ਕਰੇ ਚੜ੍ਹਦੀ ਕਲਾ ਦੇ ਵਿੱਚ ਰਹਿਣ, ਪਰ ਡਾਕਟਰਾਂ ਦੇ ਮੁਤਾਬਕ ਜੋ ਡਾਕਟਰ ਨੇ ਦੱਸਿਆ, ਬਹੁਤ ਹੀ ਜਿਹੜਾ ਪੜ੍ਹ ਕੇ ਦੁੱਖ ਲੱਗਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਕੁਝ ਦਿਨ ਪਹਿਲਾਂ ਹੀ ਆਪਣੀਆਂ ਜਿਹੜੀਆਂ ਬੱਚਿਆਂ ਦੇ ਨਾਲ ਪ੍ਰਾਪਰਟੀ ਜਿਹੜੀ ਜ਼ਮੀਨ ਸੀ ਉਹ ਲਵਾਈ ਸੀ। ਉਹਨਾਂ ਨੇ ਕਿਹਾ ਸੀ ਕਿ ਕਦੋਂ ਵੀ ਜਿਹੜਾ ਉੱਥੇ ਸ਼ਹੀਦੀ ਦੇਣੀ ਪੈ ਸਕਦੀ ਹੈ, ਕਦੋਂ ਵੀ ਭਾਣਾ ਵਾਪਰ ਸਕਦਾ ਹੈਗਾ। ਲੱਗਦਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਹੀ ਜਿਵੇਂ ਪਰਮਾਤਮਾ ਨੇ ਦੱਸਿਆ ਹੋਇਆ ਸੀ, ਪਰ ਫਿਰ ਵੀ ਅਸੀਂ ਕਾਮਨਾ ਕਰਦੇ ਹਾਂ, ਬੇਸ਼ੱਕ ਡਾਕਟਰਾਂ ਨੇ ਵੱਡੇ ਖੁਲਾਸੇ ਕੀਤੇ ਨੇ, ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਹਾਂ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਬਾਰੇ ਜਿਹੜੀਆਂ ਡਾਕਟਰਾਂ ਦੀਆਂ ਰਿਪੋਰਟਾਂ ਆਈਆਂ ਨੇ, ਡਾਕਟਰ ਕੀ ਕਹਿੰਦੇ ਨੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮਰਨ ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਆ ਉਹ ਸਿਹਤ ਹੁਣ ਪੂਰੀ ਤਰ੍ਹਾਂ ਜਿਹੜੀ ਵਿਗੜ ਚੁੱਕੀ ਆ। ਡਾਕਟਰ ਸਵੇ ਮਾਨ ਆ, ਉਹਨਾਂ ਦੀ ਟੀਮ ਆ ਜਿਹੜੀ ਉਹ ਚੈੱਕਅਪ ਕਰ ਰਹੀ ਆ, ਸਾਰਾ ਜਿਹੜਾ ਚੈੱਕਅਪ ਕਰ ਰਹੀ ਆ। ਉਹਨਾਂ ਨੇ ਦੱਸਿਆ ਕਿ ਡੱਲੇਵਾਲ ਦਾ ਸਾਰਾ ਸਰੀਰ ਹੀ ਆਪਣੇ ਸਰੀਰ ਨੂੰ ਖਾਣ ਲੱਗ ਪਿਆ, ਕਿਡਨੀਆਂ, ਲੀਵਰ ਤੇ ਸਰੀਰ ਦੇ ਹੋਰ ਅੰਗ ਦੇਣ ਲੱਗ ਪਏ ਜਵਾਬ। ਕਿਸੇ ਸਮੇਂ ਵੀ ਵਾਪਰ ਸਕਦਾ ਜਿਹੜੀ ਆ ਵੱਡੀ ਅਣਹੋਣੀ ਹੋ ਸਕਦਾ, ਜਿਹੜੀ ਆਪਾਂ ਕਹਿ ਦਈਏ ਅਣਹੋਣੀ ਦਾ ਭਾਵ ਕਿ ਜਿਹੜਾ ਕਦੋਂ ਵੀ ਸ਼ਹੀਦੀ ਜਾਂ ਮੌਤ ਆਪਾਂ ਆ ਸਕਦੀ ਆ। ਜਾਣੀ ਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਸਰੀਰ ਆ ਉਹ ਸਾਥ ਛੱਡ ਚੁੱਕਿਆ ਗਾ। ਉਹਨਾਂ ਦੇ ਸਰੀਰ ਦੀਆਂ ਕਿਡਨੀਆਂ ਖਤਮ ਹੋਣ ਲੱਗ ਪਈਆਂ ਨੇ, ਲੀਵਰ ਜਿਹੜਾ ਉਹ ਵੀ ਖਤਮ ਹੋਣ ਲੱਗ ਪਿਆ।
ਤੁਸੀਂ ਇੱਕ ਗੱਲ ਇਹ ਦੇਖੋ ਕਿ ਜੇ ਪਰਮਾਤਮਾ ਦੀ ਕਲਾ ਵਾਪਰ ਗਈ, ਭਾਣਾ ਵਾਪਰ ਗਿਆ, ਉਸਨੇ ਕਲਾ ਕੀਤੀ ਤਾਂ ਵੱਖਰੀ ਗੱਲ ਆ, ਨਹੀਂ ਤਾਂ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਇਸ ਤਰ੍ਹਾਂ ਦੀਆਂ ਰਿਪੋਰਟਾਂ ਆਉਣ ਲੱਗ ਪਈਆਂ ਤੇ ਲੱਗਦਾ ਕਿ ਬਹੁਤੇ ਦਿਨ ਨਹੀਂ ਕੱਟੇਗਾ। ਇਹ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ, ਕਹਿਣ ਨੂੰ ਜੀ ਨਹੀਂ ਕਰਦਾ, ਪਰ ਸਾਨੂੰ ਬੜੇ ਦੁੱਖ ਦੇ ਨਾਲ ਕਹਿਣਾ ਪੈ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਸਰੀਰ ਆ, ਉਹ ਇਸ ਸਮੇਂ ਜਿਵੇਂ ਆਪਾਂ ਕਹਿ ਦਈਏ ਕਿ ਖਤਮ ਹੋਣ ਦੇ ਜਿਹੜਾ ਇੱਕ ਕਿਨਾਰੇ ਤੇ ਚਲਿਆ ਗਿਆ। ਇਸ ਤੋਂ ਪਹਿਲਾਂ ਵੀ ਜਿਹੜੀ ਪੰਜਾਬ ਪੁਲਿਸ ਸ਼ੰਭੂ ਬਾਰਡਰ ਤੋਂ ਜਿਹੜਾ ਧੱਕੇ ਦੇ ਨਾਲ ਚੱਕ ਕੇ ਲੈ ਗਈ ਸੀ, ਇੱਕ ਦਿਨ ਤਾਂ ਇਹ ਨਹੀਂ ਪਤਾ ਲੱਗਿਆ ਕਿ ਕਿੱਥੇ ਜਿਹੜਾ ਉਹਨਾਂ ਨੂੰ ਲੈ ਕੇ ਗਈ ਹੈ ਪੁਲਿਸ। ਫਿਰ ਪਤਾ ਲੱਗਿਆ ਕਿ ਲੁਧਿਆਣੇ ਦੇ ਹਸਪਤਾਲ ਦੇ ਵਿੱਚ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਫਿਰ ਉਸ ਤੋਂ ਬਾਅਦ ਜਿਹੜੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਆ ਅਤੇ ਹੋਰ ਕਿਸਾਨ ਆਗੂ ਜਿਹੜੇ ਉਹਨਾਂ ਨੂੰ ਮਿਲ ਕੇ ਆਏ। ਤੇ ਹੁਣ ਜਿਹੜੀ ਇਹ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਸਰੀਰ ਆ, ਉਹ ਡਾਕਟਰ ਸਾਹਿਬ ਮਾਨ ਨੇ ਦੱਸਿਆ ਗਾ, ਉਹ ਚੈੱਕਅਪ ਕਰ ਰਹੇ ਨੇ ਰੋਜ਼ ਆ, ਕਿ ਉਹਨਾਂ ਦਾ ਸਰੀਰ ਹੀ ਜਿਹੜਾ ਸਰੀਰ ਨੂੰ ਖਾਣ ਲੱਗ ਪਿਆ, ਜਾਣੀ ਕਿ ਉਹਨਾਂ ਦਾ ਸਰੀਰ ਦੇ ਵਿੱਚ ਜਿਹੜਾ ਕਿਡਨੀਆਂ, ਲੀਵਰ ਸਾਰਾ ਕੁਝ ਜਿਹੜਾ ਜਵਾਬ ਦੇਣ ਲੱਗ ਪਿਆ। ਹੁਣ ਤੁਸੀਂ ਦੱਸੋ ਕਿ ਜੋ ਸਰੀਰ ਹੈ, ਇੱਕ ਤਾਂ ਭੁੱਖਾ ਗਾ, 20 ਦਿਨਾਂ ਦੀ ਭੁੱਖ ਹੜਤਾਲ ਹੋ ਗਈ, ਇੱਕ ਉੱਤੋਂ ਠੰਡ ਪੈਂਦੀ ਆ, ਦੂਜੀ ਬਜ਼ੁਰਗ ਅਵਸਥਾ ਗਈ, ਤੇ ਇਸ ਕਰਕੇ ਜਿਹੜੀਆਂ ਬਿਮਾਰੀਆਂ ਹੁਣ ਲੱਗ ਗਈਆਂ, ਜਿਹੜੀਆਂ ਭਿਆਨਕ ਬਿਮਾਰੀਆਂ ਨੇ, ਇਹਨਾਂ ਦੇ ਸਿਰ ਤੇ ਬੰਦਾ ਜਿਹੜਾ ਜਿਉਂਦਾ ਗਾ, ਕੱਟਦਾ ਗਾ। ਜਦੋਂ ਉਹੀ ਚੀਜ਼ ਸਾਰਾ ਕੁਝ ਫੇਲ ਹੋ ਗਈ ਤਾਂ ਫਿਰ ਜਿਹੜਾ ਕਿ ਭਾਣਾ ਵਾਪਰਨ ਦਾ ਜਿਹੜਾ ਬੜਾ ਕਹਿਣ ਨੂੰ ਜੀ ਨਹੀਂ ਕਰਦਾ ਕਿ ਕਦੋਂ ਵੀ ਭਾਣਾ ਜਿਹੜਾ ਇਹ ਵਾਪਰ ਸਕਦਾ ਗਾ, ਮੌਤ ਹੋ ਸਕਦੀ ਆ। ਇਹ ਬਹੁਤ ਤੁਹਾਨੂੰ ਦੁਖਦਾਈ ਖਬਰ ਆ ਜਿਹੜੀ ਇਹ ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨ ਆਗੂ ਨੇ ਉਹਨਾਂ ਦੇ ਨਾਲ ਜੁੜੀ ਹੋਈ ਆ। ਤੇ ਸਾਡੀਆਂ ਸਰਕਾਰਾਂ ਕਿੱਥੇ ਨੇ? ਕਿੱਥੇ ਆ ਪੰਜਾਬ ਸਰਕਾਰ? ਕਿੱਥੇ ਆ ਪੰਜਾਬ ਸਰਕਾਰ ਦੇ 92 ਗੋਗਲੂ ਮੰਤਰੀ, MLA, ਜਿਨ੍ਹਾਂ ਨੇ ਹਰਿਆਣੇ ਦੀ ਸਰਕਾਰ ਨੇ, ਮੋਦੀ ਸਰਕਾਰ ਨੇ, ਉਹ ਤਾਂ ਕਿਸਾਨਾਂ ਤੇ ਤਸ਼ੱਦਦ ਕਰਨਾ ਹੀ ਕਰਨਾ ਗਾ। ਉਹ ਤਾਂ ਕਹਿੰਦੇ ਨੇ ਕਿਸਾਨ ਕਦੋਂ ਮਰਨ, ਪਰ ਸਾਡੀ ਜਿਹੜੀ ਆ ਪੰਜਾਬ ਦੀ ਸਰਕਾਰ ਆ, ਉਹਨਾਂ ਨੂੰ ਗੱਲਬਾਤ ਕਰਨੀ ਚਾਹੀਦੀ ਸੀ। ਕਦੇ ਕਦੇ ਭਗਵੰਤ ਮਾਨ ਦਾ ਬਿਆਨ ਨਹੀਂ ਆਇਆ, ਕਿਸੇ ਹੋਰ ਮੰਤਰੀ ਦਾ ਜਾਂ ਸੰਤਰੀ ਦਾ ਬਿਆਨ ਨਹੀਂ ਆਇਆ ਕਿਸਾਨਾਂ ਦੇ ਹੱਕ ਦੇ ਵਿੱਚ, ਪਰ ਜਿਹੜਾ ਲਗਾਤਾਰ ਹੁਣ ਕਿਸਾਨਾਂ ਦੀ ਜਿਹੜੀ ਸਿਹਤ ਆ ਉਹ ਵਿਗੜਦੀ ਜਾ ਰਹੀ ਆ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜਿਹੜਾ ਇਹ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਕਹਿੰਦੇ ਜੀ ਕਿਸਾਨ ਉੱਥੇ ਮੇਵਾ ਖਾਂਦੇ ਆ, ਕਿਸਾਨਾਂ ਨੂੰ ਫੰਡ ਆਉਂਦਾ ਗਾ, ਕਿਸਾਨ ਘਰੇ ਫੰਡ ਲੈ ਕੇ ਆਉਣਗੇ, ਇਹ ਫੇਰ ਜਿਹੜਾ ਮੋਰਚਾ ਚੱਕ ਲੈਂਦੇ ਨੇ।
ਤੇ ਅੱਜ ਉਹਨਾਂ ਲੋਕਾਂ ਦੇ ਮੂੰਹ ਤੇ ਚਪੇੜ ਹੈ ਇਹ। ਜਗਜੀਤ ਸਿੰਘ ਡੱਲੇਵਾਲ ਦੀ ਜਿਸ ਤਰ੍ਹਾਂ ਸਿਹਤ ਦਾ ਤੁਹਾਨੂੰ ਮੈਂ ਹਵਾਲਾ ਦੱਸਿਆਗਾ ਕਿ ਤੁਸੀਂ ਭੁੱਖੇ ਭਾਣੇ ਬਜ਼ੁਰਗ ਅਵਸਥਾ ਦੇ ਵਿੱਚ ਆ, ਇੰਨੀ ਠੰਡ ਦੇ ਵਿੱਚ ਉੱਥੇ ਬੈਠ ਕੇ ਦੇਖੋ। ਗੱਲਾਂ ਕਹਿਣੀਆਂ ਬਹੁਤ ਸੁਖਾਲੀਆਂ ਨੇ, ਘਰੇ ਬੈਠਾ ਹਰੇਕ ਕਹਿ ਦੂ, ਮੇਰੇ ਵਰਗਾ ਰਜਾਈ ਦੇ ਵਿੱਚ ਬੈਠਾ ਬੋਲ ਦੂਗਾ, ਪਰ ਜਿਹੜਾ ਦੁੱਖ ਉੱਥੇ ਕਿਸਾਨ ਝੱਲ ਰਹੇ ਨੇ, 9-10 ਮਹੀਨਿਆਂ ਦੇ ਵਿੱਚ ਜਿਹੜੇ ਕਿਸਾਨ ਉੱਥੇ ਦੁੱਖ ਝੱਲ ਰਹੇ ਨੇ, ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਅੱਖਾਂ ਖਰਾਬ ਕਰ ਰਹੇ ਨੇ, ਉਹ ਸਰੀਰ ਖਰਾਬ ਕਰ ਰਹੇ ਨੇ, ਤੇ ਫਿਰ ਵੀ ਜਜ਼ਬਾ ਗਾ ਜਿਹੜਾ ਕਿਸਾਨਾਂ ਦਾ, ਕਿਉਂਕਿ ਹੌਸਲਾ ਗਾ ਜਿਹੜਾ ਇਹ ਕੌਮ ਦੇ ਪ੍ਰਤੀ, ਕੌਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਹੌਸਲਾ ਗਾ, ਤੇ ਇਸ ਕਰਕੇ ਜਿਹੜਾ ਕਿਸਾਨ ਫਿਰ ਵੀ ਡਟਵੀਂ ਲੜਾਈ ਕਰ ਰਹੇ ਨੇ। ਬੇਸ਼ੱਕ ਨਿਹੱਤੇ ਨੇ, ਨਿਹੱਤਿਆਂ ਦੇ ਉੱਤੇ ਜਿਹੜਾ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜ਼ਰੂਰ ਲਿਖੋ, ਸਰਕਾਰਾਂ ਕੀ ਚਾਹੁੰਦੀਆਂ ਨੇ, ਕੀ ਇਹ ਕਿਸਾਨਾਂ ਦੇ ਹਿਤੈਸ਼ੀ ਨੇ ਜਾਂ ਕਿਸਾਨਾਂ ਦੇ ਦੁਸ਼ਮਣ ਨੇ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।